ਨਾभी ਥੋੜੀ ਜਿਆ ਖੁੱਲਦੀ ਹੈ ਜਿ세 ਖੁੱਲਦੀ ਉਥੋਂ ਆਵਾਜ਼ ਉੱਠਦੀ ਹੈ ਉਸ ਆਵਾਜ਼ ਨੂੰ ਕਹਿੰਦੇ ਨੇ ਪਰਾ ਇੱਕ ਧੁਨ ਤੇ ਹੁੰਦੀ ਹੈ ਉਹਦੇ ਚ ਅੱਖਰ ਨਹੀਂ ਹੁੰਦੇ ਇੱਕ ਧੁਨ ਉੱਠਦੀ ਹੈ ਉਹ ਜਦ ਹਿਰਦੇ ਤੱਕ ਪਹੁੰਚਦੀ ਹੈ ਉਹਨੂੰ ਅੱਖਰ ਮਿਲਦੇ ਨੇ ਫਿਰ ਇਹਨੂੰ ਕਹਿੰਦੇ ਨੇ ਪਸੰਤੀ ਬੜੇ ਧਿਆਨ ਨਾਲ ਸੁਣਨਾ ਉਹੀ ਆਵਾਜ਼ ਜਦ ਕੰਠ ਤੱਕ ਪਹੁੰਚਦੀ ਇਹਨੂੰ ਕਹਿੰਦੇ ਨੇ ਮਧਮਾ ਪੂਰਾ ਵਾਕ ਬਣ ਜਾਂਦਾ ਜੋ ਜ਼ਬਾਨ ਨੇ ਕਹਿਣਾ ਤੇ ਜ਼ਬਾਨ ਬਿਆਨ ਕਰ ਦਿੰਦੀ ਐ ਇਹਨੂੰ ਕਹਿੰਦੇ ਨੇ ਬੈਖਰੀ ਪਰ ਆ ਪਸੰਤੀ ਮਦਮਾ ਬੈਖਰੀ ਨਾभी ਤੋਂ ਆਵਾਜ਼ ਕਦੋਂ ਉੱਠਦੀ ਐ ਜਦ ਪਵਨ ਟਕਰਾਂਦੀ ਐ ਤੇ ਪਵਨ ਕਦੋਂ ਟਕਰਾਂਦੀ ਐ ਜਦ ਮਨ ਦੇ ਚ ਫੁਰਨਾ ਪੈਦਾ ਹੋਵੇ ਬੋਲਣਾ ਬੋਲਣਾ ਪਵਨ ਨਾभी ਨਾਲ ਟਕਰਾਂਦੀ ਐ ਨਾभी ਤੋਂ ਦੋਨੋਂ ਉੱਠਦੀ ਐ ਹਿਰਦੇ ਤੱਕ ਪਹੁੰਚਦੀ ਐ ਅੱਖਰ ਮਿਲਦੇ ਨੇ ਇਹ ਕਮ ਸਾਰਾ ਤੇਜ਼ੀ ਨਾਲ ਆਟੋਮੈਟਿਕ ਹੁੰਦਾ ਐ ਇਹਨੂੰ ਪਸੰਤੀ ਕਹਿੰਦੇ ਨੇ ਇਹ ਫਿਰ ਕੰਠ ਤੱਕ ਪਹੁੰਚਦੀ ਹੈ ਪੂਰਾ ਵਾਕ ਬਣ ਜਾਂਦਾ ਹੈ ਜੋ ਕਹਿਣਾ ਇਹਨੂੰ ਮਦਮਾ ਕਹਿੰਦੇ ਨੇ ਤੇ ਜ਼ਬਾਨ ਨੂੰ ਬਿਆਨ ਕਰ ਦਿੰਦੀ ਹੈ ਇਹਨੂੰ ਬੈਖਰੀ ਕਹਿੰਦੇ ਨੇ ਪਰਾ ਪਸੰਦੀ ਮਦਮਾ ਬੈਖਰੀ ਇਹ ਜਿਹੜੀ ਬੈਖਰੀ ਬਾਣੀ ਹੈ ਵਾਹਿਗੁਰੂ ਵਾਹਿਗੁਰੂ ਬੈਖਰੀ ਹੈ ਹੁਣ ਇਹਨੂੰ ਪਰਾ ਕਰਨਾ ਹੈ ਜਿੱਥੋਂ ਇਹ ਧੁਨ ਉੱਠੀ ਹੈ ਉੱਥੇ ਲੈ ਜਾਣੀ ਹੈ ਇਹਨੂੰ ਗੁਰਬਾਣੀ ਇੰਜ ਕਹਿੰਦੀ ਏ ਉਲਟੀ ਗੰਗਾ ਜਮਨ ਮਿਲਾਓ ਗੰਗਾ ਜਿੱਥੋਂ ਨਿਕਲੀ ਏ ਜਿੱਥੋਂ ਜਨਮੇ ਐ ਉਲਟਾ ਕੇ ਹੁਣ ਇਸਨੂੰ ਉੱਥੇ ਹੀ ਲੈ ਜਾਣਾ ਜਿੱਥੋਂ ਨਿਕਲੀ ਏ ਹੁਣ ਦਰਿਆ ਜਿੱਥੋਂ ਨਿਕਲਿਆ ਉਸੇ ਜਗ੍ਹਾ ਤੇ ਵਾਪਸ ਲੈ ਜਾਣਾ ਅਕਸਰ ਦਰਿਆ ਸੈਂਡ ਪਰਸੈਂਟ ਕਰੀਬਨ ਪਹਾੜਾਂ ਤੋਂ ਨਿਕਲਦੇ ਨੇ ਉਚਾਈਆਂ ਤੋਂ ਆਉਂਦੇ ਨੇ ਤੇ ਦਰਿਆ ਨੂੰ ਪਲਟਾ ਕੇ ਉੱਥੇ ਹੀ ਲੈ ਜਾਣਾ ਜਿੱਥੋਂ ਨਿਕਲਿਆ ਹੈ ਕਠਨ ਜ਼ਮੀਨ ਦੇ ਉੱਤੇ ਮਨੁੱਖ ਇਸ ਤਰ੍ਹਾਂ ਨਹੀਂ ਕਰ ਸਕਦਾ ਹੋਇਆ ਨਹੀਂ ਅੱਜ ਤੱਕ ਕਾਮਯਾਬੀ ਨਹੀਂ ਹੋਈ ਐਸਾ ਹੋ ਨਹੀਂ ਸਕਦਾ ਜਿੱਥੋਂ ਗੰਗਾ ਨਿਕਲੀ ਹੈ ਗੰਗੋਤਰੀ ਤੋਂ ਬਦਰੀ ਨਰਣ ਤੋਂ ਵੀ ਪਰੇ ਹੈ ਗਾਲਬਨ 32000 ਫੁੱਟ ਹੈ ਐਵਰੈਸ ਜਿੰਨੀ ਉਚਾਈ ਹੈ ਐਵਰੈਸ 35000 ਫੁੱਟ ਕਹਿ ਦਿੰਦੇ ਨੇ ਇਹ ਜ਼ਰਾ ਥੋੜੀ ਜਿਹੀ ਘੱਟ ਲੇਕਿਨ ਉਸ ਵਰਗੀ ਹੈ ਉਤਨੀ ਵਿਕੜੀ ਹੈ ਉੱਥੋਂ ਨਿਕਲਦੀ ਹੈ ਇਹ ਗੰਗਾ ਉਹ ਕਬੀਰ ਕਹਿੰਦੇ ਜਿੱਥੋਂ ਨਿਕਲੀ ਹੈ ਉੱਥੇ ਹੀ ਲੈ ਜਾਣੀ ਹੈ ਪਲਟਾ ਕੇ ਉੱਥੇ ਹੀ ਲੈ ਜਾਣਾ ਇਹ ਧੁਨ ਜਿੱਥੋਂ ਉਲਟ ਨਿਕਲੀ ਹੈ ਪਲਟਾ ਕੇ ਵਾਪਸ ਲੈ ਜਾਣੀ ਹੈ ਧੁਨ ਜੋ ਨਾਭੀ ਤੋਂ ਉੱਠੀ ਹੈ ਜ਼ਬਾਨ ਦੇ ਰਾਹੀਂ ਪ੍ਰਗਟ ਹੋਈ ਹੈ ਕੰਨਾਂ ਦੇ ਰਾਹੀਂ ਵਾਪਸ ਜਾਏਗੀ सर्वनन गोविंद गुण सुनो और गाओ रसना गीत इस धुन नो जुबान दे नाल बार प्रगटाणा बड़ा आसान है सारा दिन गपशप चलती रहती है वाहेगुरु वाहेगुरु भी दो दो घंटे चलता रहता है एभी मैच करदेया इक ओ दफा वाहेगुरु आखण नाल मनो का वाहेगुरु दा रूप हो जांदा इक ओ दफा एक चित जाए एक क्षण ध्यायो काल फास के बीच ना आयो चलो मैं इण कह देया ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਪਾਪ ਵੀ ਨਹੀਂ ਮਿਟੇਗਾ ਇੱਕ ਦੁੱਖ ਵੀ ਨਹੀਂ ਮਿਟੇਗਾ ਇੱਕ ਦਫਾ ਵਾਹਿਗੁਰੂ ਆਖਦੇ ਆ ਕਰੋੜਾਂ ਪਾਪ ਮਿਟ ਜਾਂਦੇ ਨੇ ਕਰੋੜਾਂ ਦੁੱਖ ਮਿਟ ਜਾਂਦੇ ਨੇ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਸੌਖਾ ਹੈ ਸੌਖਾ ਹੈ ਬਹੁਤ ਸੌਖਾ ਹੈ ਇੱਕ ਦਫਾ ਵਾਹਿਗੁਰੂ ਆਖਣਾ ਬਹੁਤ ਔਖਾ ਬਹੁਤ ਔਖਾ ਜ਼ਬਾਨ ਬੋਲੇ ਤੇ ਮਨ ਪੂਰੀ ਕਾਗਰਤਾ ਨਾਲ ਸੁਣੇ ਪਰ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਮਤਾਂ ਕਿਦਰੇ ਇੱਕ ਦਫਾ ਵਾਹਿਗੁਰੂ ਕਹਿਣ ਦੀ ਜਾਚ ਆ ਜਾਏ ਬਸ ਇੰਨੀ ਖੇੜ ਇੱਕ ਦਫਾ ਨਾਲ ਬਣੇਗੀ ਦੋ ਦਫਾ ਨਾਲ ਨਹੀਂ ਪ੍ਰਭੂ ਦੇ ਨਾਮ ਦੀ ਇਤਨੀ ਮਹਿਮਾ ਇੱਕ ਦਫਾ ਨਾਲ ਗੱਲ ਬਣੇਗੀ ਨਿਰਵਾਣ ਕੀਰਤਨ ਗਾਉ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੇ ਕੀੜਾ ਇੱਕ ਦਫਾ ਜ਼ਬਾਨ ਉਚਾਰਨ ਕਰੇ ਵਾਹਿਗੁਰੂ ਉਠੀ ਤੇ ਧਨ ਨਾਬੀਤ ਹੋਏ ਇਹ ਧੁਨ ਵਾਪਸ ਨਾ ਬਈ ਤੱਕ ਜਾਵੇ ਹੁਣ ਸੁਣ ਕੇ ਜਾਏਗੇ ਮਿੰਟ ਥੋੜੇ ਰਹਿ ਗਏ ਨੇ ਇਸੇ ਚ ਮੈਂ ਗੱਲ ਪੂਰੀ ਕਰਾਂ ਜੈਸੇ ਮਨੁੱਖ ਇਕਾਗਰਤਾ ਨਾਲ ਸੁਨੇਗਾ ਇਹ ਧੁਨ ਕੰਨਾਂ ਦੇ ਰਾਹੀਂ ਵਾਪਸ ਜਾਏਗੀ ਜਿਸ ਰਸਤੇ ਤੋਂ ਆਈਏ ਜਾਏਗੀ ਉਸੇ ਰਸਤੇ ਤੋਂ ਵਾਪਸ ਜੈਸੇ ਧੁਨ ਗੰਠ ਤੱਕ ਪਹੁੰਚੀ ਐਸੇ ਮਨੁੱਖ ਨੂੰ ਵਾਹਿਗੁਰੂ ਵਾਹਿਗੁਰੂ ਆਖਣ ਦਾ ਰਸ ਆਵੇ ਇਹਦੀ ਧੁੰ ਮਦਮਾ ਤੱਕ ਪਹੁੰਚ ਗਈ ਹੈ ਐਸੇ ਮਨੁੱਖ ਨੂੰ ਕਹਿੰਦੇ ਨੇ ਵਾਹਿਗੁਰੂ ਇਹਦੀ ਰਸਨਾ ਤੇ ਵਸ ਗਿਆ ਜਿਵੇਂ ਭੋਜਨ ਦੀ ਬੁਰਕੀ ਮੋਜ ਪਾਈ ਸਵਾਦ ਤੇ ਆ ਗਿਆ ਪਰ ਇਹ ਭੋਜਨ ਅਜੇ ਖੂਨ ਨਹੀਂ ਬਣਿਆ ਅਜੇ ਨਸਾਂ ਦੇ ਚਰਦੇਸ਼ ਨਹੀਂ ਪਿਆ ਕਰਦਾ ਅਜੇ ਗੰਠ ਤੋਂ ਥੱਲੇ ਹੀ ਨਹੀਂ ਗਿਆ ਅਜੇ ਮਾਸ ਨਹੀਂ ਬਣਿਆ ਅਜੇ ਚਰਬੀ ਨਹੀਂ ਬਣਿਆ ਅਜੇ ਖੂਨ ਨਹੀਂ ਬਣਿਆ ਸਵਾਦ ਤੇ ਆ ਗਿਆ ਜਿਹਨੂੰ ਵਾਹਿਗੁਰੂ ਆਖਣ ਦਾ ਸਵਾਦ ਹੀ ਨਹੀਂ ਆ ਰਿਹਾ ਯਕੀਨ ਜਾਣੋ ਅਜੇ ਮਦਮਾਂ ਦੀ ਖੇਡ ਵੀ ਨਹੀਂ ਬਣੀ ਅਜੇ ਇੰਜ ਕਹਿ ਲੋ ਬੁਰਕੀ ਮੂੰਹ ਚ ਵੀ ਕੋਈ ਨਹੀਂ ਗੁਰਸਾਖੀ ਮਾਉ ਵਾਹਿਗੁਰੂ ਆਖਣ ਦਾ ਸਵਾਦ ਆ ਗਿਆ ਇਸ ਨੂੰ ਕਹਿੰਦੇ ਨੇ ਪ੍ਰਭ ਜੀ ਬਸੇ ਸਾਧ ਕੀ ਰਸਨਾ ਨਾਨਕ ਜਨਕਾ ਦਾਸਨ ਦਸਨਾ ਜ਼ਬਾਨ ਤੇ ਵਸ ਗਿਆ ਪਹਿਚਾਣ ਕਿ ਵਾਹਿਗੁਰੂ ਕਹਿੰਦਾ ਰਸ ਨਾਲ ਭਰ ਜਾਂਦਾ ਇਹ ਬਾਣੀ ਜਪਦਾ ਰਸ ਨਾਲ ਭਰ ਜਾਂਦਾ ਇਹ ਬੇਰਸੇ ਬਾਣੀ ਨਹੀਂ ਜਾਪਦਾ ਕਾਰਨ ਸ਼ਬਦ ਗਹਿਰਾ چلا ਜਾਂਦਾ ਹੈ કંਠ ਤੱਕ ਇਤਨਾ ਸੁਣਦਾ ਅਜੇ ਇਤਨੀ ਗਹਿਰਾਈ ਹੈ ਸਹਜੇ ਸਹਜੇ ਇਹ ਹੋਰ ਗਹਿਰਾ چلا ਜਾਏ ਪਸੰਤੀ ਸਰੋਤ ਇਤਨੀ ਗਹਿਰੀ ਹੋ ਜਾਏ ਜਿੰਨੀ ਸਰੋਤ ਗਹਿਰੀ ਹੋਵੇਗੀ ਉਤਨਾ ਆਨੰਦ ਵਧੇਗਾ ਉਤਨਾ ਅਨੁਭਵ ਵਧੇਗਾ ਉਤਨਾ ਗਿਆਨ ਹੋਵੇਗਾ ਐਸਾ ਮਨੁੱਖ ਅਨਾਹਦ ਨਾਦ ਸੁਣਨ ਲੱਗ ਪੈਂਦਾ ਕਿਹੜਾ ਅਨਾਹਦ ਨਾਦ ਜਿਸ ਨਾਦ ਤੋਂ ਸਾਰਾ ਬ੍ਰਹਿਮੰਡ ਪੈਦਾ ਹੋਇਆ ਕੀਤਾ ਪਸਾਓ ਏਕੋ ਕਵਾਓ ਪਿਸਤੇ ਹੋਏ ਲੱਖ ਦਰਿਆਓ ਐਸਾ ਮਨੁੱਖ ਅਨਾਹਦ ਦੀ ਧੁਨੀ ਸੁਣਨ ਲੱਗ ਪੈਂਦਾ ਮੈਂ ਆਪਣੀ ਜ਼ਿੰਦਗੀ ਚ ਪੰਜ ਸੱਤ ਮਨੁੱਖ ਤੇ ਐਸੇ ਦੇਖੇ ਆ ਜੋ ਅਨਾਹਦ ਸੁਣਦੇ ਸੀ ਕੱਲ ਵੀ ਇੱਕ ਸੱਜਣ ਇੱਥੇ ਮੈਨੂੰ ਮਿਲਿਆ ਅੱਜ ਤੇ ਬੈਠਾ ਨਹੀਂ ਹੈ ਮੈਨੂੰ ਇਸ ਤਰ੍ਹਾਂ ਕਹਿਣ ਲੱਗ ਪਿਆ ਕੁ ਚਿਹਰਾ ਉਸ ਦਾ ਲੱਗਦਾ ਸੀ ਮੈਨੂੰ ਕੋਈ ਬੋਲਾਂ ਦੀ ਸੱਚਾਈ ਵੀ ਲੱਗਦੀ ਸੀ ਫਿਰ ਮੁਖ्तसर ਮੈਂ ਅਰਜ਼ ਕਰਾਂ ਆਹਤ ਜੋ ਦੋ ਚੀਜ਼ਾਂ ਦੇ ਟਕਰਾਓ ਤੋਂ ਪੈਦਾ ਹੁੰਦਾ ਹੈ ਅਨਾਹਦ ਜੋ ਪ੍ਰਮਾਤਮਾ ਤੋਂ ਆਵਾਜ਼ ਆਈਏ ਉਹ ਆਵਾਜ਼ ਜਿਸ ਤੋਂ ਬ੍ਰਹਿਮੰਡ ਬਣਿਆ ਮਾਂ-ਬਾਪ ਤੋਂ ਸ਼ਰੀਰ ਆਇਆ ਹੈ ਤੋਂ ਸ਼ਰੀਰ ਦੇ ਵਿੱਚ ਮਾਂ-ਬਾਪ ਦੀ ਅੰਸ਼ ਮੌਜੂਦ ਹੈ ਆਵਾਜ਼ ਤੋਂ ਸ਼ਬਦ ਤੋਂ ਬ੍ਰਹਿਮੰਡ ਆਇਆ ਹੈ ਤੋਂ ਸ਼ਬਦ ਬ੍ਰਹਿਮੰਡ ਦੇ ਵਿੱਚ ਮੌਜੂਦ ਹੈ ਇਸ ਸਰੀਰ ਦੇ ਚ ਮਾਂ ਬਾਪ ਦੀ ਅਨਸ ਮੌਜੂਦ ਹੈ ਕਿਉਂਕਿ ਮਾਂ ਬਾਪ ਤੋਂ ਸਰੀਰ ਆਇਆ ਮਾਂ ਕੀ ਰਕਤ ਪਿਤਾ ਬਿੰਦਾਰਾ ਸ਼ਬਦ ਤੋਂ ਬ੍ਰਹਿਮੰਡ ਆਇਆ ਹੈ ਤਾਂ ਬ੍ਰਹਿਮੰਡ ਦੇ ਸ਼ਬਦ ਮੌਜੂਦ ਹੈ ਉਸ ਸ਼ਬਦ ਨੂੰ ਆਨਾਹਦ ਨਾਦ ਕਹਿੰਦੇ ਨੇ ਪ੍ਰਮਾਤਮਾ ਦੀ ਆਵਾਜ਼ ਕਹਿੰਦੇ ਨੇ ਇਹ ਧੁਨ ਵਾਪਸ ਪਸੰਦੀ ਹਿਰਦੇ ਤੱਕ ਪਹੁੰਚਦਾ ਹੈ ਐਸਾ ਮਨੁੱਖ ਆਨਾਹਦ ਨਾਦ ਸੁਣਦਾ ਹੁਣ ਥੋੜਾ ਜਿਹਾ ਪੜਾਅ ਰਹਿ ਗਿਆ ਇੱਥੇ ਮਨੁੱਖ ਬੜੇ ਤਰਲੇ ਲੈਂਦਾ ਹੈ ਪ੍ਰਭੂ ਤੇਰੀ ਆਵਾਜ਼ ਤੇ ਸੁਣਾਈ ਦੇ ਰਹੀ ਹੈ ਹੁਣ ਤੈਨੂੰ ਦੇਖਣ ਦਾ ਚਾਰ ਹੈ ਐਸੇ ਮਨੁੱਖ ਨੂੰ ਕਹਿ ਦਿੰਦੇ ਨੇ ਇਹ ਦਰ ਤੱਕ ਪਹੁੰਚ ਗਿਆ ਕਿਉਂਕਿ ਅਨਾਹਤ ਤੋਂ ਉਤਪਤੀ ਸੀ ਨਾ ਇਹ ਦਰ ਤੱਕ ਪਹੁੰਚ ਗਿਆ ਇਸੇ ਨੂੰ ਕਬੀਰ ਕਹਿੰਦੇ ਨੇ ਦਰਮਾਂ ਦੇ ਠਾਂਡੇ ਦਰਬਾਰ ਤੁਜ ਬਿਨ ਸੁਰਤ ਕਰੇ ਕੋ ਮੈਰੀ ਦਰਸ਼ਨ ਦੀਜੇ ਖੋਲ ਕੇ ਵਾੜ ਕਿਹੜੇ ਦਰਵਾਜ਼ੇ ਕੋਈ ਬਾਹਰ ਦੇ ਦਰਵਾਜ਼ੇ ਨਹੀਂ ਇਹ ਪਸੰਤੀ ਤੱਕ ਪਹੁੰਚ ਗਿਆ ਉਸ ਅਵਸਥਾ ਦਾ ਜ਼ਿਕਰ ਕਰਦਾ ਇਹ ਅਨਾਹਦ ਨਾਦ ਸੁਣਨ ਲੱਗ ਪਿਆ। ਕਹਿੰਦੇ ਨੇ ਇਹ ਪ੍ਰਮਾਤਮਾ ਦੇ ਦਰ ਦੀ ਨੌਬਤ ਹੈ। ਰਾਜੇ ਮਹਾਰਾਜੇ ਬਾਦਸ਼ਾਹ ਲੋਕ ਆਪਣੇ ਦਰਵਾਜ਼ੇ ਤੇ ਸਵੇਰੇ ਸ਼ਾਮ ਨੌਬਤ ਵਜਾਉਂਦੇ ਸਨ। ਹਜ਼ੂਰ ਸਾਹਿਬ ਸਵੇਰੇ ਸ਼ਾਮ ਵਜਦੇਗੇ ਸ਼ਾਇਦ ਆਪਨੇ ਵਿੱਚੋਂ ਕਈਆਂ ਨੇ ਦਰਸ਼ਨ ਕੀਤੇ ਹਨ। ਦੋ ਨਗਾਰਚੀ ਬੈਠੇ ਹਨ ਸ਼ੈਰਾਈ ਵਜਦੀ ਹੈ। ਉਹਨੂੰ ਨੌਬਤ ਵਜਣਾ ਕਹਿੰਦੇ ਹਨ। ਏ ਲਿਆ خیال ਸੰਤਾਂ ਤੋਂ ਹੈ ਬ੍ਰह्मज्ञानीਆ ਤੋਂ ਬਈ ਪ੍ਰਮਾਤਮਾ ਦੇ ਦਰਵਾਜ਼ੇ ਤੇ ਨੌਬਤ ਵੱਜਦੀ ਹੈ ਜਗਮਗ ਜੋਤ ਅਨਹਦ ਧੁਨ ਗਾਜ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਅਨਹਦ ਦੀ ਧੁਨ ਵੱਜਦੀ ਹੈ ਐਸਾ ਮਨੁੱਖ ਸੁਣਨ ਲੱਗ ਪੈਂਦਾ ਹੈ ਤੋਂ ਐਸਾ ਮਨੁੱਖ ਦਰ ਤੱਕ ਪਹੁੰਚ ਗਿਆ ਨੌਬਤ ਦਰਵਾਜ਼ੇ ਤੇ ਵਜਾਂਦੇ ਨੇ ਬਾਦਸ਼ਾਹ ਲੋਗ ਨਵਾਬ ਲੋਗ ਦਰਵਾਜ਼ੇ ਤੇ ਹਜ਼ੂਰ ਸਾਹਿਬ ਵੀ ਪੌੜੀਆਂ ਦੇ ਚ ਨੌਬਤ ਵੱਜਦੀ ਹੈ ਦਰਵਾਜ਼ੇ ਤੇ ਦਰ ਇਹ ਪ੍ਰਤੀਕ ਚੁਣਿਆਂਗੇ ਜੈਸੇ ਧੁਨ ਪਸੰਦਈ ਤੱਕ ਪਹੁੰਚਦੀ ਐ ਸਾ ਮਨੁਖ ਅਨਾਹਦ ਨਾਦ ਸੁਣਦਾ ਪਰ ਐਸਾ ਮਨੁਖ ਕਹਿੰਦਾ ਪ੍ਰਭੂ ਤੇਰੀ ਆਵਾਜ਼ ਤੇ ਸੁਣਾਈ ਦੇ ਰਹੀ ਏ ਦੂਰੋਂ ਸੁਣਾਈ ਦੇ ਰਹੀ ਏ ਹੁਣ ਤੇਰੀ ਝਲਕ ਮਿਲੇ ਤੇਰੇ ਦੀਦਾਰ ਕਰਦੇ ਆ ਤਾਂ ਹੀ ਕਬੀਰ ਤੇ ਪ੍ਰਾਰਥਨਾ ਕਰਦੇ ਨੇ ਅਨਾਹਦ ਨਾਦ ਤੱਕ ਪਹੁੰਚੇ ਧਰਮ ਦੇ ਠੰਡੇ ਦਰਬਾਰ ਤੁੜੇ ਬਿਨ ਸੂਰਤ ਕਰੇ ਕੋ ਮੇਰੀ ਦਰਸ਼ਨ ਦੀਜੇ ਖੋਲ ਕੇ ਵਾਹੇ ਪ੍ਰਭੂ ਹੁਣ ਦਰਵਾਜ਼ਾ ਖੋਲ ਦਰ ਤੱਕ ਪਹੁੰਚ ਗਿਆ ਜੇ ਦੀ ਸੂਰਤ ਸ਼ਬਦ ਨਾਲ ਜੁੜ ਗਈ ਉਹ ਗੁਰੂ ਤੱਕ ਪਹੁੰਚ ਗਿਆ ਗੁਰੂ ਤੱਕ ਪਹੁੰਚਣਾ ਬੰਦੇ ਦਾ ਕਰਮ ਹੈ ਫਿਰ ਅੱਗੋਂ ਗੁਰੂ ਦਾ ਕੰਮ ਹੈ ਪ੍ਰਭੂ ਤੱਕ ਪਹੁੰਚਾਣਾ ਸਾਨੂੰ ਇਤਨੀ ਮਿਹਨਤ ਕਰਨੀ ਹੈ ਸੂਰਤ ਸ਼ਬਦ ਤੱਕ ਪਹੁੰਚੇ ਅਨਾਹਦ ਨਾਦ ਤੱਕ ਪਹੁੰਚੇ ਅੱਗੋਂ ਫਿਰ ਗੁਰੂ ਪਹੁੰਚਾ ਦਿੰਦਾ ਹੈ ਉਸ ਅਨਾਹਦ ਨਾਲ ਨਹੀਂ ਦਰਵਾਜ਼ੇ ਖੁੱਲ੍ਹਦੇ ਨੇ ਅਗਰ ਇੱਥੇ ਜਪ جاری ਰਹੇ ਔਰ ਜਪ ਘਟ ਜਾਂਦਾ ਹੈ ਕਿਉਂ ਮਨੁੱਖ ਅਨਾਹਦ ਦੀ ਧੁਨ ਵਿੱਚ ਜ਼ਿਆਦਾ ਮਸਤ ਰਹਿਣ ਲੱਗ ਪੈਂਦਾ ਹੈ ਧੁਨ ਅਗਰ ਗਹਿਰੀ ਚਲੀ ਗਈ ਤੇ ਨਾਭੀ ਨਾਲ ਟਕਰਾਈ ਨਾਭੀ ਪੂਰੀ ਖੁੱਲ ਜਾਏਗੀ ਜਲਦੀ ਜਲਦੀ ਮੈਂ ਬਿਆਨ ਕਰਨਾ ਨਾਭੀ ਦੋ ਹਾਲਤਾਂ ਦੇ ਵਿੱਚ ਪੂਰੀ ਖੁੱਲਦੀ ਹੈ ਇਕ ਉਦੋਂ ਜਦ ਆਖਰੀ ਪ੍ਰਾਣ ਨਾਭੀ ਦੇ ਚੋਂ ਨਿਕਲਦਾ ਹੈ ਆਯੁਰਵੇਦ ਆਚਾਰੀਆ ਮੰਨਦੇ ਨੇ ਆਖਰੀ ਪ੍ਰਾਣ ਨਾਭੀ ਦੇ ਚੋਂ ਦਾ ਹੈ ਹੱਥ ਦੇ ਚੋਂ ਪ੍ਰਾਣ ਨਿਕਲ ਗਏ ਹੱਥ ਸੁਨ ਹੋ ਗਏ ਜ਼ਬਾਨ ਦੇ ਚੋਂ ਨਿਕਲ ਗਏ ਜ਼ਬਾਨ ਸੁਨ ਹੋ ਗਈ ਅੱਖਾਂ ਚੋਂ ਨਿਕਲ ਗਏ ਹੁਣ ਅੱਖਾਂ ਨਹੀਂ ਦੇਖਦੀਆਂ ਪੈਰਾਂ ਚੋਂ ਪ੍ਰਾਣ ਨਿਕਲ ਗਏ ਪੈਰ ਸੁਰ ਹੋ ਗਏ ਪਰ ਬੰਦਾ ਜੇ ਜੀਵਦਾ ਹੈ ਆਖਰੀ ਪ੍ਰਾਣ ਨਾਭੀ ਦੇ ਚੋਂ ਦਾ ਹੈ ਉਹਨੂੰ ਕਹਿੰਦੇ ਨੇ ਆਜ ਕਾਲ ਖੁੱਲੇ ਤੇਰੀ ਗਾਂਠੜੀ ਅੱਜ ਕੱਲ ਤੇਰੀ ਨਾਭੀ ਗੰਡ ਖੁੱਲਣ ਵਾਲੀ ਖੁੱਲੇਗੀ ਮੌਤ ਦੇ ਸਮੇਂ ਖੁੱਲਦੀ ਹੈ ਜਦ ਖੁੱਲਦੀ ਹੈ ਤਾਂ ਸਰੀਰ ਦੀ ਹਾਲਤ ਇਹ ਹੁੰਦੀ ਹੈ ਹੱਥ ਮਰੋੜੇ ਤਨ ਕਪੇ ਸਿਆਉ ਹੋਵਾ ਸੇ ਸਣੇ ਲੋਕ ਕਹਿੰਦੇ ਨੇ ਗੰਡ ਖੁੱਲ ਗਈ ਨਾਭੀ ਖੁੱਲ ਗਈ ਆਖਰੀ ਪ੍ਰਾਣ ਰੁਕਸਤ ਇਹਦੇ ਨਾਲ ਸਰੀਰ ਦੀ ਮੌਤ ਹੋ ਜਾਂਦੀ ਹੈ ਪਰ ਜੈਸੇ ਧੁੰਨਾਂ ਵੀ ਨਾਲ ਟਕਰਾਂਦੀ ਏ ਉਦੋਂ ਵੀ ਨਾਭੀ ਪੂਰੀ ਖੁੱਲਦੀ ਏ ਸਰੀਰ ਦੀ ਹਾਲਤ ਤੇ ਉਹੀ ਬਣਦੀ ਏ ਜਿਹੜੀ ਮੌਤ ਦੇ ਸਮੇਂ ਬਣਦੀ ਹੱਥ ਮਰੋੜੇ ਤਨ ਕਪੇ ਸਿਆਉ ਹੋਵਾ ਸੇ ਇੱਥੇ ਸਰੀਰ ਦੀ ਮੌਤ ਨਹੀਂ ਆਉਂਦੀ ਮਨ ਦੀ ਮੌਤ ਹੋ ਜਾਂਦੀ ਏ ਮਨ ਪ੍ਰਮਾਤਮਾ ਬਣ ਜਾਂਦਾ ਏ ਮਨ ਤੋਂ ਜੋਤ ਸਰੂਪ ਹੈ ਆਪਣਾ ਮੋਲ ਪਛਾਣ ਇੱਥੇ ਆ ਕੇ ਕਈ ਘਬਰੰਦੇ ਨੇ ਉਹਨਾਂ ਨੂੰ ਜਿ ਦਿਸਦੇ ਜਿਵੇਂ ਗਾਇਆ ਸੀ ਵਾਕਈ ਪੁਰਾਣੇ ਸੰਸਕਾਰ ਪੁਰਾਣਾ ਢਾਂਚਾ ਅੱਜ ਤੱਕ ਜੋ ਹਜ਼ਾਰਾਂ ਜਨਮ ਹੋਏਨ ਜਿਸ ਡੰਗ ਨਾਲ ਜੀਵੇਂ ਸਭ ਖਤਮ ਹੁੰਦਾ ਹੈ ਹਰ ਕੇ ਨਾਮ ਕਬੀਰ ਉਜਾਗਰ ਜਨਮ ਜਨਮ ਕੇ ਪਾਟੇ ਕਾਗਰ ਉਹ ਜਨਮਾਂ ਜਨਮਾਂਤਰਾਂ ਦੇ ਅੰਦਰ ਜਿਹੜੇ ਕਾਗਜ਼ ਪੈਸਨ ਸਭ ਪਟ ਗਏ ਧਰਮ ਰਾਏ ਦਰ ਕਾਗਜ਼ ਫਾਰੇ ਜਨਾਨਕ ਲੇਖਾ ਸਮਝ ਅੰਦਰ ਉਹ ਸਾਰਾ ਲੇਖਾ ਪਿਆ ਜੈਸੇ ਉਹ ਫਟਦਾ ਹੈ ਤੇ ਮਨੁੱਖ ਨੂੰ ਇੰਜ ਲੱਗਦਾ ਜਿਵੇਂ ਮੇਰੀ ਮੌਤ ਹੋਣ ਲਈ ਕਈ ਮੁੜਦੇ ਨੇ ਐਸਟਰਮੇ ਦੇਖੇ ਨੇ ਘਬਰਾ ਕੇ ਆਖਰੀ ਸਟੇਜ ਤੋਂ ਮੁੜਦੇ ਨੇ ਘਬਰਾ ਕੇ ਭਈ ਤੇ ਮੌਤ ਆਉਣ ਲੱਗੀ ਸੀਸ ਗੰਭੀ ਸਾਬ ਦੇ ਚ ਅਜਦ ਮੈਂ ਆਣ ਲਗਾ ਮੈਨੂੰ ਲਾਲਬਨ ਇਹ ਹੁਣ ਚੌਥਾ ਹਫਤਾ ਹੋਣ ਲੱਗਾ ਹਰਿਆਣਾ ਨਾਰਨੌਲ ਤੋਂ ਇੱਕ ਮਾਤਾ ਆਈ ਉਹਦੇ ਨਾਲ ਉਹਦਾ ਪਤੀ ਆਇਆ ਦੋ ਬੱਚੇ ਸਨ ਛੋਟੇ ਛੋਟੇ ਆਖੇ ਮੈਨੂੰ ਕਹਿਣ ਲੱਗੇ ਗੈਣੀ ਜੀ ਹਰਿਆਣਵੀ ਬੋਲਦੀ ਸੀ ਹਿੰਦੀ ਵੇ ਤੁਹਾਡੀ ਰੋਜ਼ ਦੀ ਕਥਾ ਜੋ ਟੀਵੀ ਤੇ ਹੁੰਦੀ ਹੈ ਮੈਂ ਸੁਣ ਕੇ ਜਪ ਕਰਨ ਲੱਗ ਪਈ ਸੀ ਤੇ ਮੇਰੀ ਤੇ ਮੌਤ ਆਉਣ ਲੱਗੀ ਸੀ ਮੈਂ ਕਿਹਾ ਨਹੀਂ ਮੌਤ ਮੰਨਦੀ ਹੋਣੀ ਸੀ ਤੂੰ ਮੌਕਾ ਗਵਾ ਦਿੱਤਾ ਰੋਈ ਵੀ ਜਾਵੇ ਬੜੀ ਕਹਿੰਦੇ ਮੈਂ ਤਿੰਨ ਦਿਨ ਦੀ ਕਰ ਨਹੀਂ ਰਹੀ ਤੁਹਾਡਾ ਸੁ ਵੀ ਨਹੀਂ ਹੈ ਮੈਂ ਦੁਖੀ ਹਾਂ ਬੜੀ ਪਰ ਮੇਰੀ ਤੇ ਮੌਤ ਆਉਣ ਲੱਗੀ ਸੀ ਮੈਂ ਉਹਨੂੰ ਸਮਝਾਇਆ ਮਨ ਦੀ ਮੌਤ ਆਉਣ ਲੱਗੀ ਸੀ ਬੀਜ ਜਦ ਮਿਟਦਾ ਹੈ ਤੇ ਦਰਖਤ ਬਣ ਜਾਂਦਾ ਹੈ ਮਨ ਜਦ ਮਿਟਦਾ ਹੈ ਤਾਂ ਪਰਮਾਤਮਾ ਬਣ ਜਾਂਦਾ ਹੈ ਮਿਟਣ ਤੋਂ ਜ਼ਰੂਰ ਲੱਗੇ ਸੀ ਪਰ ਪ੍ਰਮਾਤਮਾ ਹੋ ਜਾਣੀ ਸੀ ਇੱਥੇ ਆ ਕੇ ਕਈ ਘਬਰਾ ਜਾਂਦੇ ਨੇ ਅਗਰ ਪਤਾ ਨਾ ਹੋਵੇ ਬੋਧ ਨਾ ਹੋਵੇ ਬੋਧ ਵੀ ਹੋਵੇ ਤਾਂ ਵੀ ਉਹ ਜਿਹੜੀ ਹਾਲਤ ਬਣਦੀ ਹੈ ਨਾ ਸਿਆਉ ਹੋਵਾ ਸਿਹਤ ਤਨ ਦੇ ਉੱਤੇ ਸਿਆਹੀ ਛਾ ਜਾਂਦੀ ਹੈ ਫਿਰ ਚਿਟਾਈ ਹੂ ਬਹੁਤ ਆਖਰੀ ਜਪ ਦੀ ਹਾਲਤ ਦੇ ਚ ਵੀ ਮਨ ਦੇ ਚ ਇਸ ਤਰ੍ਹਾਂ ਹੁੰਦਾ ਕਿ ਕਾਲਖ ਜਿਹਾ ਸਾਹਮਣੇ ਆ ਜਾਂਦੀ ਮਨ ਨੂੰ ਘਬਰਾ ਜਾਂਦਾ ਹੈ ਅਗਰ ਬੋਧ ਹੋਵੇ ਇਹ ਅਭਿਆਸੀਆਂ ਨੂੰ ਸਮਝਾਇਆ ਜਾਂਦਾ ਹੈ ਤਾਂ ਕਿ ਉਸ ਸਮੇਂ ਘਬਰਾਨ ਨਾ ਜੈਸੇ ਕੋਈ ਘਬਰਾਇਆ ਨਹੀਂ ਠੀਕ ਹੈ ਜੋ ਕੁਝ ਹੁੰਦਾ ਹੈ ਹੋਣ ਦੋ ਗੰਢ ਪੂਰੀ ਖੁੱਲ ਜਾਂਦੀ ਹੈ ਸਰੀਰ ਤੇ ਜ਼ਿੰਦਾ ਰਹਿੰਦਾ ਹੈ ਮਨ ਦੀ ਮੌਤ ਹੋ ਜਾਂਦੀ ਹੈ ਐਸਾ ਮਨੁੱਖ ਫਿਰ ਵਾਹਿਗੁਰੂ ਵਾਹਿਗੁਰੂ ਨਹੀਂ ਜਪਦਾ ਕਿਉਂ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾਮ ਉਹਦੇ ਰੋਮ ਰੋਮ ਦੇ ਚੱਲਦਾ ਗੁਰਮੁਖ ਰੋਮ ਰੋਮ ਹਰਦੇ ਉਦੀ ਹਰ ਰੋਮ ਰਸਨਾ ਬਣ ਜਾਂਦੀ ਐਸੇ ਸੂਰਤ ਦੇ ਚ ਉਹ ਕਹਿ ਸਕਦਾ ਮੈਂ ਤੇ ਪ੍ਰਮਾਤਮਾ ਹੋ ਗਿਆ ਬੂੰਦ ਸਾਗਰ ਹੋ ਗਈ ਸਾਗਰ ਦੇ ਚ ਲੀਨ ਹੋ ਗਈ ਬੂੰਦ ਨਹੀਂ ਰਹੀ ਗੰਗਾ ਉਤਨੇ ਚਿਰ ਤੱਕ ਗੰਗਾ ਜਨੇ ਚਿਰ ਤੱਕ ਸਾਗਰ ਦੇ ਚ ਲੀਨ ਨਹੀਂ ਹੋਈ ਥੇਮ ਉਤਨੇ ਚਿਰ ਤੱਕ ਥੇਮ ਹੈ ਜਿੰਨੇ ਚਿਰ ਤੱਕ ਸਾਗਰ ਦੇ ਚ ਲੀਨ ਨਹੀਂ ਹੋਇਆ ਦਜਲਾ ਫਰਾਤ ਉਤਨੇ ਚਿਰ ਤੱਕ ਦਜਲਾ ਤੇ ਫਰਾਤ ਹੈ ਜਿੰਨੇ ਚਿਰ ਤੱਕ ਸਾਗਰ ਦੇ ਚ ਲੀਨ ਨਹੀਂ ਸਤਲੁਜ ਬਿਆਸ ਉਤਨੇ ਚਿਰ ਤੱਕ ਸਤਲੁਜ ਬਿਆਸ ਹੈ ਜਿੰਨੇ ਚਿਰ ਤੱਕ ਸਾਗਰ ਦੇ ਚ ਲੀਨ ਨਹੀਂ ਹੋਇਆ ਸਾਗਰ ਦੇ ਚ ਲੀਨ ਹੋ ਕੇ ਬਿਆਸ ਵੀ ਗਿਆ ਸਤਲੁਜ ਵੀ ਗਿਆ ਗੰਗਾ ਵੀ ਗਈ ਜਮਨਾ ਵੀ ਗਈ ਦਜਲਾ ਵੀ ਗਿਆ ਫਰਾਤ ਵੀ ਗਈ ਨੀਲਨਦੀ ਵੀ ਗਈ ਥੇਮ ਵੀ ਖਤਮ ਹੋ ਗਿਆ ਸਾਗਰੀ ਸਾਗਰ ਹੈ ਬੂੰਦ ਪ੍ਰਮਾਤਮਾ ਹੋ ਜਾਂਦੀ ਹੈ ਮਨ ਤੋਂ ਜੋਤ ਸਰੂਪ ਹੈ ਆਪਣਾ ਮੋਲ ਪਛਾਣ ਭਾਰਤ ਦੇ ਚ ਐਸਾ ਦਾਵਾ ਕਰਦੇ ਰਹਨੇ ਕਬੀਰ ਨੇ ਦਾਵਾ ਕੀਤਾ ਅਬ ਤੋਂ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਨੇ ਰਾਮ ਕਵੀਰਾ ਇਕ ਬਏ ਹੈ ਕੋਏ ਨਾ ਸਕੇ ਪਛਾਨੇ ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇੰਜ ਫਰਮਾਨ ਕਰਦੇ ਨੇ ਨਾਨਕ ਦੇਨ ਭਯੋ ਗੋਬਿੰਦ ਸੈਉ ਜਿਉ ਪਾਨੇ ਸੰਗ ਪਾਨੇ ਇਸਲਾਮੇ ਦੁਨੀਆ ਚ ਹੋਇਆ ਮਨਸੂਰ ਪਰ ਇਸਲਾਮ ਇਸਨੂੰ ਬਰਦਾਸ਼ਤ ਨਹੀਂ ਕਰਦਾ ਇਸ ਤਰ੍ਹਾਂ ਕੋਈ ਆਖੇ ਮੈਂ ਸੱਚ ਹੋ ਗਿਆ ਬਰਦਾਸ਼ਤ ਨਹੀਂ ਕਰਦਾ ਜ਼ੁਨੈਦ ਦਾ ਚੇਲਾ ਸੀ ਇਹ ਮਨਸੂਰ ਕਹਾਰਾ ਦੀ ਗੱਲ ਹੈ ਮਿਸਰ ਦਾ ਕਹਾਰਾ ਇੱਕ ਦਿਨ ਇਹਦੀ ਗੰਢ ਖੁੱਲ ਗਈ। ਅਭਿਆਸੀ بڑا ਸੀ। ਸਾਰੀ ਸਾਰੀ ਰਾਤ ਅੱਲਾਹ ਹੋ ਅੱਲਾਹ ਹੋ ਅੱਲਾਹ ਹੋ ਜਪਦਾ ਸੀ ਖੇਡ ਬਣ ਕੇ। ਮੁਰਸ਼ਿਦ ਇਸ ਦਾ ਕੋਲ ਬੈਠਾ ਸੀ। ਜੈਸੇ ਨਾਭੀ ਪੂਰੀ ਖੁੱਲੀ ਨਾ ਉੱਚੀ ਆਵਾਜ਼ ਨਾਲ ਕਹਿਣ ਲੱਗਾ ਅਨਲ ਹਕ ਅਨਲ ਹਕ ਹਕ ਕਹਿੰਦ ਨੇ ਸੱਚ ਨੂੰ ਮੈਂ ਸੱਚ ਹੋ ਗਿਆ ਮੈਂ ਸੱਚ ਹੋ ਗਿਆ ਮੈਂ ਖੁਦਾ ਹੋ ਗਿਆ। ਮਹਿਰਾਮ ਦਾ ਰੂਪ ਹੋ ਗਿਆ। ਰਾਮ ਕਬੀਰਾ ਇੱਕ ਬਈ ਇੰਜ ਕਹਿ ਉਠਾ ਇਹਦਾ ਜਿਹੜਾ ਮੁਰਸ਼ਦ ਸੀ ਕਹਿਣ ਲਗਾ ਅੱਜ ਆਖਿਆ ਹੀ ਫਿਰਨਾ ਆਖੀ ਠੀਕ ਹੈ ਅੱਜ ਤੂੰ ਸਰੂਰ ਵਿੱਚ ਗਏ ਗਏ ਫਿਰਨਾ ਆਖੀ ਕਾਰਨ ਇਸਲਾਮ ਦੇ ਵਿੱਚ ਕਾਫਰ ਕਹਿੰਦੇ ਇਹ ਖੁਦਾ ਦੀ ਬਰਾਬਰੀ ਕਰਦਾ ਹੈ ਪਰ ਕੌਣ ਦੱਸੇ ਹੁਣ ਗੰਗਾ ਜਦ ਸਾਗਰ ਵਿੱਚ ਮਿਲੇਗੀ ਤਾਂ ਹੋਏਗੀ ਸਾਗਰ ਜਪ ਜਪ ਕੇ ਪ੍ਰਮਾਤਮਾ ਦਾ ਨਾਮ ਮੁਨਖ ਹੋਏਗਾ ਪ੍ਰਮਾਤਮਾ ਹਰ ਕਾ ਭਗਤ ਸੋ ਹਰ ਹੀ ਜਿਆ संत राम में वेद कछनाई एक जन कई मैं लाख कर और खैर मुख्तसर मैरज करा जुनेद कह लगा तेनों पता है काफर दी सजा सजाए मौत है तो फिर ना आखें मंसूर कहना अच्छा मेरे मुरशद नहीं आखांगा नहीं आखांगा जुनेद कह नहीं मैं तेरे सुबा नाना तो खुदा दी कसम चुक नहीं कहेगा नहीं कहेगा अगर कहेगा तो सिर्फ डेरे रेच ਮੇਰੇ ਆਸ਼ਰਮ ਦੇ ਚ ਡੇਰੇ ਤੋਂ ਬਾਅਦ ਨਹੀਂ ਕਹੇਗਾ ਕਿਧਰੇ ਵੀ ਨਹੀਂ ਕਹੇਗਾ ਹੱਥ ਜੋੜ ਕੇ ਕਿਉਂਕਿ ਮੁਰਸ਼ਿਦ ਨੇ ਕਿਹਾ ਕਸਮੇ ਖੁਦਾ ਨਹੀਂ ਕਮਾਣਾ ਨਹੀਂ ਕਮਾਣਾ 10-12 ਦਿਨ ਲੰਗਾਇ ਕਾਰਾ ਦੇ ਨਵਾਬ ਨੇ ਕਿਧਰੇ ਫਕੀਰਾਂ ਦੀ ਰੋਟੀ ਆਖੀ ਜਿਹਨੂੰ ਬ੍ਰਹਮ ਭੋਜ ਕਹਿੰਦੇ ਨੇ ਜਿਹਨੂੰ ਕਹਿੰਦੇ ਨੇ ਸਾਧੂ ਸੰਤਾਂ ਦਾ ਲੰਗਰ ਪੰਜ ਪਿਆਰਿਆਂ ਨੂੰ ਲੰਗਰ ਛਕਾਣਾ ਜਿਵੇਂ ਸਾਡੇ ਚ ਮਰਿਆਦਾ ਹੈ ਉਹਨਾਂ ਦੇ ਵਿੱਚ ਹੀ ਹੈ ਫਕੀਰਾਂ ਨੂੰ ਲੰਗਰ ਛਕਾਣਾ ਕਾਰਾ ਦੇ ਜਿਹੜੇ ਵੱਡੇ ਵੱਡੇ ਫਕੀਰ ਸਨ ਸਾਰਿਆਂ ਨੂੰ ਦਾਵਤ ਨਾਮੇ ਭੇਜੇ ਗਏ ਔਰ ਆਖਿਆ ਗਿਆ ਸਾਰੇ ਪਹੁੰਚੋ ਅੱਜ ਸ਼ਾਮ ਨੂੰ ਅੰਦਾਜ਼ਨ ਇਤਿਹਾਸ ਦੇ ਚਾਹ ਸਹਿਬ 50 55 ਦੇ ਕਰੀਬ ਸਨ ਜ਼ੁਨੈਦ ਨੂੰ ਵੀ ਉ체ਚਾਏ ਦਾਵਤਨਾਮਾ ਆਇਆ ਹੈ ਬਈ ਪਹੁੰਚਣਾ ਕਿਉਂਕਿ ਜ਼ੁਨੈਦ ਵੱਡੇ ਫਕੀਰਾਂ ਜਿਗਨੇ ਆ ਜਾਂਦਾ ਸੀ ਜਿਉਂ ਚੱਲ ਕੇ ਤਿਆਰ ਹੋ ਕੇ ਚੱਲਣ ਲੱਗਾ ਨਾ ਤੇ ਕਹਿਣ ਲੱਗਾ ਬੇਟਾ ਮਨਜ਼ੂਰ ਰੋਟੀ ਤੇ ਤੋਂ ਵੀ ਖਾਣੀ ਹੋਣੀ ਹੈ ਤੇ ਹਰ ਇੱਕ ਨੇ ਇੱਕ ਇੱਕ ਦੋ ਦੋ ਚੇਲੇ ਲੈ ਜਾਣੇ ਨੇ ਮੈਂ ਹੋਰ ਤੇ ਕਿਸੇ ਨੂੰ ਨਹੀਂ ਲੈ ਜਾਣਾ ਤੂੰ ਚੱਲ ਮੇਰੇ ਨਾਲ ਚੱਲ ਪਿਆ ਹੁਣ ਇਤਨੇ ਸਾਰੇ ਫਕੀਰ ਬੈਠੇ ਉਹਨਾਂ ਦੇ ਵਿੱਚ ਕਾਰ ਬਾਦਸ਼ਾਹ ਬੈਠਾ ਸੀ ਦਸਤਰਖਾਨ ਐਨ ਗੋਲ ਦਾਇਰਾ ਜਿਵੇਂ ਇਸਲਾਮੀ ਟੰਗ ਹੈ ਸਾਰਿਆਂ ਦੇ ਅੰਦਰੋਂ ਭਾਂਡੇ ਰੱਖੇ ਜਾ ਰਹੇ ਸੰਸਾਰਿਆਂ ਦੇ ਅਗੂ ਬਸ ਮਿਸਮਤ ਕਰਦਾ ਇਤਨੇ ਫਕੀਰ ਉਹਨਾਂ ਤੇ ਗੱਲ ਤੇ ਰੱਬ ਦੀ ਚਲੇਗੀ ਨਾ ਖੁਦਾ ਦੀ ਚਲੇਗੀ ਵਾਰੀ ਵਾਰੀ ਸਾਰੇ ਰੱਬ ਦੀ ਗੱਲ ਕਰ ਰਹੇ ਨੇ ਪਰ ਸੁਨੈਦ ਜਦ ਰੱਬ ਦੀ ਗੱਲ ਕਰਦਾ ਸੀ ਉਦੋਂ ਹੀ ਗੱਲ ਕਰਦਾ ਸੀ ਜਦ ਉਹਦੇ ਮਨ ਦੀ ਤਿਆਰੀ ਨਾ ਹੋਵੇ ਤਿਆਰੀ ਹੋਵੇ ਜਦ ਤਿਆਰੀ ਨਾ ਹੋਵੇ ਸਾਫ਼ ਕਹਿ ਦਿੰਦਾ ਸੀ ਮੈਂ ਨਹੀਂ ਕਹਿਣਾ ਅੱਜ ਮੇਰਾ ਮਨ ਤਿਆਰ ਨਹੀਂ ਹੈ ਤੇ ਮਨ ਤਿਆਰ ਨਹੀਂ ਐਵੇਂ ਜ਼ੁਬਾਨ ਨਾਲ ਮੈਂ ਨਹੀਂ ਕਹਿਣਾ ਚਾਹੁੰਦਾ ਜਦ ਵਾਰੀ ਆਈ ਸੁਨੈਦ ਦੀ ਉਸ ਦਿਨ ਮਨ ਉਸ ਦਾ ਤਿਆਰ ਸੀ ਇਤਨੇ ਫਕੀਰਾਂ ਨੂੰ ਦੇਖ ਕੇ ਵਾਈਬ੍ਰੇਸ਼ਨ ਇਸ ਤਰ੍ਹਾਂ ਦੀ ਬਣ ਜਾਂਦੀ ਹੈ ਉਨੇ ਜਦ ਗਹਿਰਾਈ ਚ ਗੱਲਾਂ ਕਹਿਣੀਆਂ ਸ਼ੁਰੂ ਕੀਤੀਆਂ ਖੋਲ ਬੈਠਾ ਸੀ मंसूर ਨਿਕਲ ਗਿਆ ਅਨਲ ਹਕ ਅਨਲ ਹਕ ਅਨਲ ਹਕ ਕਾਜ਼ੀ ਵੀ ਬੈਠਾ ਨਵਾਬ ਵੀ ਬੈਠਾ ਗੁੱਸੇ ਚ ਆਇਆ ਨਵਾਬ ਜ਼ੁਨੈਦ ਨੂੰ ਕਹਿੰਦਾ ਕਾਫਰ ਨਾਲ ਰੱਖੇ ਤੂੰ ਕਿ ਚੇਲੇ ਕੇ ਹੀ ਰਖੇ ਨਾ ਕਾਫਰ ਰਖੇ ਨ ਤੂੰ ਕਾਫਰ ਨੂੰ ਇੱਥੇ ਲੈ ਕੇ ਆਇਆ ਮੇਰਾ ਸਾਰਾ ਇਹ ਧਾਰਮਿਕ ਸਮਾਗਮ ਤੂੰ ਪ੍ਰਸ਼ਟ ਕਰ ਦਿੱਤਾ ਕਾਫਰ ਨੂੰ ਲੈ ਮਨਸੂਰ ਪਕੜਿਆ ਗਿਆ ਮੁਖਤਸਰ ਮੈਂ ਅਰਜ਼ ਕਰਾਂ 15 ਦਿਨ ਉਸ ਤੇ ਮੁਕਦਮਾ ਚੱਲਿਆ 16ਵੇਂ ਦਿਨ ਸਜ਼ਾ ਸੁਣਾਈ ਗਈ ਨੂੰ ਸੂਲੀ ਤੇ ਚਾੜਾ ਤੇ ਸੂਲੀ ਤੇ ਚਾੜਨ ਤੋਂ ਪਹਿਲੇ ਪੱਥਰ ਵੀ ਮਾਰੋ ਬਸ ਆਖਰੀ ਘਟਨਾ ਮੈਂ ਤੁਹਾਡੇ ਸਾਹਮਣੇ ਬਿਆਨ ਕਰਾਂ ਫਿਰ ਕਿਸੇ ਵਕਤ ਬਾਅਦ ਵਿੱਚ ਜਿਸ ਵਕਤ ਇਸ ਨੂੰ ਸੂਲੀ ਤੇ ਚਾੜਨ ਵਾਸਤੇ ਲੈ ਜਾ ਰਹੇ ਨੇ ਹਜ਼ਾਰਾਂ ਦਾ ਇਕੱਠ ਉਦੋਂ ਜ਼ੁਨੈਦ ਵੀ ਪਹੁੰਚਿਆ ਇਸ ਵੇੜ ਦੇ ਵਿੱਚ ਮਨਸੂਰ ਦੇ ਕੋਲ ਗਿਆ ਉਨੇ ਜਿਹੜੇ ਬੋਲ ਕਹੇ ਨੇ ਬੜੇ ਕੀਮਤੀ ਨੇ ਮਨਸੂਰ ਇਹ ਮੇਰੇ ਬੱਚੇ ਪਾਗਲਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਜਿਵੇਂ ਪਾਗਲਪਨ ਹੈ ਪਾਗਲਪਨ ਗੁਨਾਹਗਾਰਾਂ ਦੀ ਭੀੜ ਵਿੱਚ ਇਤਨਾ ਪੁਨੀਤ ਹੋ ਜਾਣਾ ਇਤਨਾ ਸਵਾਭਿਸ਼ੀਲ ਹੋ ਜਾਣਾ ਇਹ ਵੀ ਇੱਕ ਗੁਨਾਹ ਹੈ ਮੈਨੂੰ ਇਸ ਤਰ੍ਹਾਂ ਲੱਗਦਾ ਭੀੜ ਪਾਗਲਾਂ ਦੀ ਸਿਆਣਾ ਤੋਂ ਇੱਕ ਮੈਂ ਨਹੀਂ ਬਚਾ ਸਕਦਾ ਤੈਨੂੰ ਨਹੀਂ ਬਚਾ ਸਕਦਾ ਮਨਸੂਰ ਵੀ ਕਹਿੰਦਾ ਮੇਰੇ ਮੁਰਸ਼ਿਦ ਮਰੇ ਹੋਏ ਨੂੰ ਕੀ ਬਚਾਣਾ ਸਰੀਰ ਤੇ ਹੈ ਹੀ ਮੁਰਦਾ ਇਹਨੂੰ ਕੀ ਬਚਾਣਾ ਤੇ ਮਨਸੂਰ ਨੂੰ ਕੌਣ ਮਾਰ ਸਕਦਾ ਜੁਨੈਦ ਕੋਲ ਗੱਲ ਰਹੀ ਨਹੀਂ ਗਈ ਕਹਿੰਦੇ ਗੱਲ ਸੁਣ ਤੂੰ ਖੁਦਾ ਦੀ ਕਸਮ ਚੁੱਕੀ ਸੀ ਅਨਲ ਹੱਕ ਨਹੀਂ ਕਵਾਂਗਾ ਤੂੰ ਕਿਹਾ ਮੈਂ ਤੇਰੇ ਤੇ ਗਿਲਾ ਕਰਨ ਵੀ ਆਇਆ ਤੂੰ ਖੁਦਾ ਦੀ ਕਸਮ ਕਿਉਂ ਤੋੜੀਏ ਬਸ ਇਤਨਾ ਮੈਂ ਇਹ ਵੀ ਪੁੱਛਣਾ ਹੈ ਠੀਕ ਹੈ ਇਸ ਤੋਂ ਬਾਅਦ ਤੂੰ ਰਹੇਗਾ ਨਹੀਂ ਮੈਂ ਇਹ ਪੁੱਛਣਾ ਚਾਹੁੰਦਾ ਤੂੰ ਖੁਦਾ ਦੀ ਕਸਮ ਕਿਉਂ ਤੋੜੀਏ ਅੱਖਾਂ ਭਰੀਆਂ ਨੇ ਮਨਸੂਰ ਦੀਆਂ ਐ ਮੇਰੇ ਮਰਸ਼ਦ ਮੈਂ ਕੌਣ ਆਉਣਾ ਖੁਦਾ ਦੀ ਕਸਮ ਤੋੜਨ ਵਾਲਾ ਤੇ ਜੇ ਖੁਦਾ ਹੀ ਆਖਣ ਲੱਗ ਪਵੇ ਅਨਲ ਹਕ ਅਨਲ ਹਕ ਤੋ ਵਿਚਾਰਾ ਮਨਸੂਰ ਕੀ ਕਰੇ ਕਹਿੰਦੇ ਨੇ ਉਸ ਦਿਨ ਇਸਲਾਮੀ ਦੁਨੀਆ ਚ ਘਟਨਾ ਘਟੇ ਜ਼ੁਨੇਦ ਨੇ ਆਪਣਾ ਮਸਤਕ ਆਪਣੇ ਚੇਲੇ ਦੇ ਕਦਮਾਂ ਤੇ ਰੱਖ ਦਿੱਤਾ ਤੂੰ ਠੀਕ ਕਹਿੰਦਾ ਹੈ ਖੁਦਾ ਬੋਲੇ ਤੂੰ ਨਹੀਂ ਬੋਲੇਗਾ ਸਾਚ ਭਾਇਓ ਅਨਕਤੇ ਨਾ ਜਾਈ ਕਬੀਰ ਕਹਿੰਦੇ ਨੇ ਨਾ ਹਨ ਇਕ ਲੀਨ ਭਾਇਓ ਗੋਬਿੰਦ ਸਿਉ ਜਿਉ ਪਾਣੀ ਸੰਘ ਪਾਣੀ ਮਨੁਖ ਦਾ ਗੋਬਿੰਦ ਹੋਣਾ ਹੀ ਭਵਿਸ਼ ਹੈ ਗੋਬਿੰਦ ਜਿ ਗੋਬਿੰਦ ਹੋਣਾ ਹੀ ਭਵਿਸ਼ ਹੈ ਹੋਰ ਕੋਈ ਭਵਿਸ਼ ਨਹੀਂ ਹੈ ਜਿੱਥੋਂ ਆਇਆ ਜਿੱਤ ਦੁਆਰੇ ਉਬਰੇ ਤਿੱਥੇ ਲਿਓ ਉਵਾਰ ਆਇਆ ਗੋਬਿੰਦ ਤੇ ਗੋਬਿੰਦ ਤੱਕ ਪਹੁੰਚਾਈ ਤੇ ਯਾਤਰਾ ਸਫਲ